ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜ਼ੀ ਸੂਈ ਝੋਟੀ ਦਿਖਾਵਾਂਗੇ, ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ?
7887875927।
7887775927।
ਹਾਂਜੀ।
ਜਿਹੜਾ ਆਪਾਂ ਝੋਟੀ ਦੇਖ ਰਹੇ ਹਾਂ, ਕਦੋਂ ਕੁ ਸੂਈ ਹੈ ਇਹ?
ਇਹ ਸੂਈ ਆ ਵੀਰੇ ਸਵੇਰ 3 ਵਜੇ, ਜੇਰ ਜੂਰ ਪੈ ਗਈ, ਉਹ ਪਈ ਆ ਬਰਾਂਡੇ ਦੇ ਵਿੱਚ।
ਅੱਛਾ, ਜੇਰ ਵਗੈਰਾ ਓਕੇ ਆ। ਬੱਚਾ ਇਹਨੇ ਦੇਤਾ?
ਕੱਟੀ ਹੈ ਜੀ।
ਅੱਛਾ, ਮਗਰ ਕੱਟੀ ਆ। ਸੂਆ ਕਿਹੜਾ ਸੂਈ ਹੈ ਜੀ?
ਸੂਆ ਦੂਜਾ ਸੂਈ ਹੈ ਜੀ।
ਅੱਛਾ, ਦੂਜਾ ਸੂਆ, ਨਵਾਂ ਹਣ ਜਮਾ ਝੋਟੀ ਆ ਤੇ ਬਾਕੀ ਲੇਵੇ ਦੀ ਬੜੀ ਸੁੱਚੀ ਆ, ਸਾਫ ਸੁਥਰੀ ਹੈ ਨਾ।
ਹਾਂਜੀ। ਬਹੁਤ ਚੰਗਾ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵੀ ਕੱਟੀ ਜੀ।
ਜੀ, ਤੇ ਚੋਣ ਚ ਇੱਕ ਨੰਬਰ ਆਈ ਆ।
ਇੱਕ ਨੰਬਰ ਚਵਾਈ ਹੈ ਜੀ ਜਮਾਂ।
ਤੇ ਕਿੰਨਾ ਦੁੱਧ ਚੋਤਾ ਸੀ ਵੀਰੇ ਆਪਾਂ ਦਾ?
ਦੁੱਧ ਦਾ 2.5 ਲੀਟਰ ਨੂੰ ਬੋਲਾ ਕੱਢਤਾ ਜੀ ਸੁਬਾਹ, ਬੱਚਾ ਰਜਾ ਤਾ।
ਅੱਛਾ, ਬੱਚਾ ਰਜਾ ਕੇ ਚੋਤਾ।
ਹਾਂਜੀ।
ਤੇ ਰੇਟ ਇਹਦਾ ਕੀ ਰਹੂ ਵੇਚਣ ਜਿਹੜਾ?
ਰੇਟ ਦਾ 1,22,000 ਰੁਪਏ ਜੀ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂ ਜੀ, ਉਹ ਮਾਨਤਾਨ ਹੋ ਜਾਊਗਾ ਜੀ।
ਤੋਰੇ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ ਝੋਟੀ ਦਾ, ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਰੇਸੀ ਨਾ ਵੀ ਨਹੀਂ। ਰੇਟ ਕੀਤਾ ਵੀਰ ਨੇ 1,22,000। ਨਵਾਂ ਹਣ, ਜੈਨੂਅਨ ਓਰੀਜਨਲ ਦੂਜਾ ਸੂਆ ਝੋਟੀ ਸੂਈ ਵੀ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨੂੰ, ਥਣ ਚਾਰੇ ਨਿਖਣਵੇਂ ਸਾਫ ਸੁਥਰੇ, ਬੱਚਾ ਇਹਨੇ ਕੱਟੀ ਦੇਤੀ। ਜੇਰ ਜੁਰ ਜਮਾ ਡਾਨਾ, ਸਿੰਗ ਸਾਈਜ਼ ਦੀ ਸੋਹਣੀ ਹੈ, ਇੱਕ ਪਾਸੇ ਥੋੜੀ ਟੋਪੀ ਤੇ ਜ਼ਰੂਰ ਲਹੀ ਵੀ ਆ ਤੇ ਬਾਕੀ ਮੂਹਰੇ ਸਾਤੀ ਕੁੰਬਲਾ ਜਮਾ ਨਹੀਂ, ਚੰਗੇ ਵਜਨ ਵਜੂਦ ਦੇ ਵਿੱਚ। ਸੋ ਲੇਵਾ ਦੇਖੋ ਥੱਲੇ ਤੋਂ, ਬਿਲਕੁਲ 4x4 ਸਾਫ ਸੁਥਰੀ ਝੋਟੀ, ਸੂਈ ਸਵਾਈ ਜਮਾ। ਸੋ ਵੀਰੋ, ਜੇਰ ਵਗੈਰਾ ਓਕੇ ਤੁਸੀਂ ਦੇਖ ਸਕਦੇ ਹੋ। ਸੋ 7887775927, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ, ਤਾਜ਼ੀ ਸੂਈ ਆਪਾਂ ਤੁਹਾਨੂੰ ਝੋਟੀ ਦਿਖਾਤੀ। ਰੇਟ ਇੱਕ ਬਾਈ ਵੀਰੇ, ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਜੀ।
ਸੋ ਥਣ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਨਿਖੜਵੇਂ, ਚਾਰੇ ਥਣ ਵਿੱਥੀ ਤੇ ਆ। ਤੇ ਦੁੱਧ ਅੰਦਾਜ਼ਾ ਲਾ ਕੇ ਚੱਲੇ ਕਿੰਨਾ ਕੁ ਪਾ ਦੂਗੀ?
12 ਕੁ ਲੀਟਰ ਮੰਨ ਕੇ ਚੱਲ, ਠੰਡਾ ਯਾਰ ਕਰਕੇ ਆਰਾਮ ਨਾਲ ਦੁੱਧ ਪਾ ਦੂ ਝੋਟੀ ਯਾਰ।
ਜੀ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ।